ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਗੁ- ਗੁਰਵਰ ਸਾਹਿਬ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਈ ਸਾਹਿਬ ਜੀ, Safar Television ਤੋਂ ਗੱਲ ਕਰ ਰਹੇ ਹਾਂ ਜੀ, ਜੋਤ ਜੀ।
ਜੀ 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 ਮਹਾਰਾਜ, ਕੀ ਹਾਲ ਚਾਲ?
ਇਹ ਜੀ ਵਧੀਆ ਜੀ, ਮਿਹਰ ਹੈ। ਇੱਕ ਨਾ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ।
ਜੀ ਜੀ।
ਤੁਸੀਂ ਇੱਕ ਪ੍ਰੋਗਰਾਮ ਦੇ ਵਿੱਚ ਕਿਸੇ ਦੇ ਥੱਪੜ ਮਾਰਿਆ, ਕੀ ਉਹ ਵੀਡੀਓ ਤੁਹਾਡੀ ਹੈ?
ਜੀ। ਹਾਂਜੀ।
ਜੀ, ਇਹ ਵੀਡੀਓ ਕੀ ਕਿਹੜੀ ਜਗ੍ਹਾ ਦੀ ਹੈ ਜੀ?
ਇਹ ਇੱਧਰ ਜੀ ਦੁਆਬੇ ਏਰੀਏ ਦੀ ਹੈ ਜੀ, ਪਿੰਡ ਦਾ ਨਾਂ ਤਾਂ ਚਲੋ ਕੀ ਲੈਣਾ ਆਪਾਂ।
ਅੱਛਾ ਜੀ, ਇਹ ਗੱਲ ਇਹ ਗੱਲ ਕੀ ਹੋਈ ਸੀ, ਥੱਪੜ ਕਿਉਂ ਮਾਰਨਾ ਪੈ ਗਿਆ ਜੀ?
ਇਹ ਅਸੀਂ ਉੱਥੇ ਗਾਈ ਜਾਂਦੇ ਸੀਗੇ ਜੀ,
ਜੀ।
ਅਤੇ ਇਹ ਸਾਊਂਡ ਵਾਲਾ ਸੀਗਾ ਜੀ ਬਾਈ ਕੋਈ, ਸਾਊਂਡ ਸਿਸਟਮ ਵਾਲਾ ਸੀ, ਅਤੇ ਅਸੀਂ ਇਹਨੂੰ ਆਵਾਜ਼ ਸੈੱਟ ਕਰਨ ਵਾਸਤੇ ਆਵਾਜ਼ ਮਾਰੀ ਸੀਗੀ, ਅਤੇ ਪਰ ਜਦੋਂ ਨੇੜੇ ਆਇਆ ਮੇਰੇ ਤੇ ਮੈਨੂੰ ਲੱਗਿਆ ਵਾ ਵੀ ਉਹਦੇ ਬੁੱਲਾਂ 'ਚ ਕੁਛ ਹੈਗਾ ਨਾ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰੇ ਜਰਦਾ ਲੱਗਿਆ ਵਾ, ਤਮਾਕੂ ਲੱਗਿਆ?
ਓਕੇ। ਹੂੰ।
ਕਹਿੰਦਾ ਵੀ ਨਹੀਂ।
ਹੂੰ।
ਅਤੇ ਮੈਂ ਉਹਨੂੰ ਫੇਰ ਆਖਿਆ, ਮੈਂ ਕਿਹਾ ਬੁੱਲ ਚੱਕ ਕੇ ਵਿਖਾ, ਅਤੇ ਉਹ ਕਹਿੰਦਾ ਵੀ ਮੈਂ ਬਾਹਰ ਥੁੱਕ ਕੇ ਆਉਂਦਾ ਵਾ, ਮਤਲਬ ਉਹਦੇ ਲੱਗਿਆ ਵਾ ਸੀਗਾ ਨਾ।
ਹੂੰ। ਜੀ।
ਅਤੇ ਉਹ ਕਹਿੰਦਾ ਵੀ ਲੱਗਿਆ ਵਾ, ਤੇ ਮੰਨਿਆ, ਫੇਰ ਉਹਦੇ ਮਾਰੀ ਆ ਜੀ ਚਪੇੜ ਵੀ ਮਹਾਰਾਜ ਦੀ ਹਜ਼ੂਰੀ 'ਚ ਜਰਦਾ ਲਾ ਕੇ ਬੈਠਾ ਵਾ।
ਹੂੰ। ਜੀ।
ਆਹੀ ਗੱਲ ਸੀ ਜੀ ਬਸ ਇੰਨੀ।
ਉਸ ਉਹ ਉਸ ਤੋਂ ਬਾਅਦ ਭ- ਭਾਈ ਸਾਹਿਬ ਜੀ ਕੀ ਹੋਇਆ ਜੀ ਉਹਦਾ?
ਉਦੋਂ ਬਾਅਦ ਉਹਨੂੰ ਸਿੰਘ ਲੈ ਗਏ ਸੀਗੇ ਜੀ ਨਾਲ ਦੇ, ਜਾਂ ਉਹ ਪ੍ਰਬੰਧਕ ਸਾਹਿਬਾਨ ਉੱਥੇ ਸੀਗੇ ਜਿਹੜੇ ਕਮੇਟੀ ਵਾਲੇ, ਉਹ ਲੈ ਗਏ ਸੀਗੇ ਬਾਹਰ।
ਅੱਛਾ ਜੀ। ਜੀ, ਕੀ ਪ- ਪ੍ਰਬੰਧਕਾਂ ਨੇ ਖਿਆਲ ਨਹੀਂ ਰੱਖੀ, ਇਹ ਨਿਗਾਹ ਨਹੀਂ ਰੱਖੀ ਇਸ ਚੀਜ਼ ਦੀ ਵੀ ਕੋਈ ਬੰਦਾ ਅ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ ਤੰਬਾਕੂ ਲਾ ਕੇ ਫਿਰ ਰਿਹਾ?
ਨਹੀਂ, ਹੁਣ ਉਹ ਤਾਂ ਐਂ ਆ ਨਾ ਵੀ ਨਿਗਾਹ ਪਈ ਦੀ ਗੱਲ ਆ ਜੀ, ਕਿਹੜਾ ਕਿਸੇ ਨੂੰ ਉਹ ਦੱਸ ਕੇ ਲਾ ਕੇ ਫਿਰਦਾ ਸੀਗਾ।
ਜੀ। ਹੂੰ ਜੀ।
ਹਾਂਜੀ, ਉਹ ਤਾਂ ਕੁਦਰਤੀ ਮੇਰੇ ਵੀ ਕੋਲੇ ਆਇਆ ਤੇ ਮੈਨੂੰ ਪਤਾ ਲੱਗਿਆ ਜੀ।
ਜੀ। ਜੀ।
ਜੀ।
ਭਾਈ ਭਾਈ ਸਾਹਿਬ ਜੀ, ਇਹ ਵੀਡੀਓ ਵਾਇਰਲ ਹੋ ਰਹੀ ਆ, ਕੁਛ ਕੁ ਜਿਹੜੇ ਲੋਕ ਨੇ ਉਹ ਟਿੱਪਣੀ ਵੀ ਕਰ ਰਹੇ ਆ ਇਸ ਚੀਜ਼ ਦੀ ਵੀ ਜੇ ਜੇ ਕੋਈ ਗਲਤੀ ਸੀ ਤਾਂ ਉਹਨੂੰ ਕਿਸੇ ਪਿਆਰ ਦੇ ਨਾਲ ਸਮਝਾ ਦਿੰਦੇ।
ਜੀ ਜੀ।
ਬਹੁਤ ਲੋਕ ਇਸ ਚੀਜ਼ ਨੂੰ ਗੁੰਡਾਗਰਦੀ ਦਾ ਨਾਮ ਵੀ ਦੇ ਰਹੇ ਨੇ ਥੱਲੇ ਕਮੈਂਟਾਂ ਦੇ ਵਿੱਚ।
ਦੇਖੋ, ਪਿਆਰ ਦੇ ਨਾਲ ਤਾਂ ਉਹਨਾਂ ਨੂੰ ਸਮਝਾਇਆ ਜਾਂਦਾ ਜਿਹੜਾ ਅਣਜਾਣ ਹੋਵੇ ਨਾ।
ਹੂੰ।
ਹਰੇਕ ਗੁਰੂ ਘਰ ਦੇ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਬਾਹਰ ਤੱਕ ਲਿਖ ਕੇ ਲਾਇਆ ਹੁੰਦਾ ਵਾ, ਜਾਂ ਹਰੇਕ ਨੂੰ ਪਤਾ ਹੁੰਦਾ ਵੀ ਕੋਈ ਵੀ ਪ੍ਰਕਾਰ ਦਾ ਨਸ਼ਾ ਲੈ ਕੇ ਗੁਰੂ ਘਰੇ ਨਹੀਂ ਜਾਣਾ।
ਜੀ। ਜੀ।
ਗੁਰੂ ਘਰ ਦੀ ਹਦੂਦ ਦੇ ਅੰਦਰ ਨਹੀਂ ਸਿਆਣਾ ਬੰਦਾ ਨਸ਼ਾ ਲੈ ਕੇ ਜਾਂਦਾ ਨਾ।
ਜੀ।
ਸਿਆਣਾ ਬੰਦਾ ਤਾਂ ਚਲੋ ਨਸ਼ਾ ਕਰਦਾ ਹੀ ਨਹੀਂ, ਅਤੇ ਪਰ ਜਿਹੜੇ ਬੰਦੇ ਨੂੰ ਪਤਾ ਹੋਵੇ, ਉਹ ਕੋਈ ਅਣਜਾਣ ਤਾਂ ਹੈ ਨਹੀਂ ਸੀ, ਕੋਈ ਜਵਾਕ ਤਾਂ ਹੈ ਨਹੀਂ ਸੀ ਵੀ ਆਪਾਂ ਉਹਨੂੰ ਸਮਝਾਉਂਦੇ।
ਹੂੰ। ਜੀ। ਜੀ।
ਮਹਾਰਾਜ ਦੀ ਹਜ਼ੂਰੀ 'ਚ ਬਿਲਕੁਲ ਕੋਲ ਸੱਚੇ ਪਾਤਸ਼ਾਹ ਦੇ ਬੈਠਾ ਵਾ ਅਤੇ ਉਹਨੂੰ ਸ਼ਰਮ ਆਉਣੀ ਚਾਹੀਦੀ ਸੀ, ਫਿਰ ਉਹਦੇ ਹੁਣ ਕੁੱਟ ਖਾਣ ਵਾਲੇ ਕੰਮ ਹੀ ਆ।
ਜੀ।
ਹਾਂ, ਬਾਕੀ ਜਿਹੜੀ ਗੱਲ ਹੈ ਵੀ ਸ ਮਹਾਰਾਜ ਦੇ ਸਤਿਕਾਰ ਵਾਸਤੇ ਜੇ ਕੋਈ ਗੁੰਡੇ ਗੰਡੇ ਕਹਿੰਦਾ ਤਾਂ ਫਿਰ ਉਹਨਾਂ ਦੀ ਉਹ ਆ, ਉਹਨਾਂ ਦੀ ਮਾਨਸਿਕਤਾ ਨਾ। ਸਾਨੂੰ ਤਾਂ ਗੁੰਡੇ ਬਣਨਾ ਪਸੰਦ ਆ ਫਿਰ ਇਸ ਵੱਲ ਕੋਈ।
ਜੀ। ਤਾਂ ਜੀ ਕ ਉਹ ਕਮੇਟੀ ਨੇ ਉਸ ਤੋਂ ਬਾਅਦ ਦੇ ਵਿੱਚ ਕੀ ਐਕਸ਼ਨ ਲਿਆ ਜੀ ਉਹਨਾਂ 'ਤੇ?
ਉਹਦਾ ਤਾਂ ਕਾਫੀ ਮੈਨੂੰ ਲੱਗਦਾ ਹੋ ਗਿਆ ਸੀਗਾ, ਕਟਾਪਾ ਕਟੂਪਾ ਜੀ ਹੋ ਗਿਆ ਸੀ ਉਹਦਾ।
ਜੀ।
ਹਾਂਜੀ, ਕਿਉਂਕਿ ਅਸੀਂ ਤਾਂ ਉੱਥੇ ਡੇਢ ਦੋ ਘੰਟੇ ਗਾ ਕੇ ਉਤਰੇ ਨਾ ਸਟੇਜ ਤੋਂ ਫਿਰ।
ਜੀ, ਤੋ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਪੂਰਾ ਕਰਕੇ ਪੂਰਾ ਜਿਹੜਾ ਦੀਵਾਨ ਆ ਉਹ ਲਾ ਕੇ ਆਏ ਹੋ।
ਜੀ। ਹਾਂਜੀ ਹਾਂਜੀ ਹਾਂਜੀ।
ਜੀ।
ਓ ਓਕੇ ਭਾਈ ਸਾਹਿਬ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਜੀ ਧੰਨਵਾਦ ਜੀ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਵਾਸਤੇ।
ਧੰਨਵਾਦ ਜੀ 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 ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਅਸੀਂ ਚਾਹਾਂਗੇ ਇਹ ਜਿਹੜੀ ਜਾਣਕਾਰੀ ਹੈ ਲੋਕਾਂ ਸਾਹਮਣੇ ਖੁੱਲ੍ਹ ਕੇ ਆਵੇ।
ਸ਼ੁਕਰੀਆ ਵਾਹਿਗੁਰੂ ਜੀ। ਕੋਈ ਗੱਲ ਨਹੀਂ ਵਾਹਿ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਠੀਕ ਹੈ ਭਾਈ ਸਾਹਿਬ ਜੀ, ਸ਼ੁਕਰੀਆ ਬਹੁਤ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਗੁਰਵੀਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਈ ਸਾਹਿਬ ਜੀ, ਸਫ਼ਰ ਟੈਲੀਵਿਜ਼ਨ ਤੋਂ ਗੱਲ ਕਰ ਰਹੇ ਹਾਂ ਜੀ, ਜੋਤ ਜੀ।
ਜੀ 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 ਮਹਾਰਾਜ, ਕੀ ਹਾਲ ਚਾਲ?
ਇਹ ਜੀ ਵਧੀਆ ਜੀ, ਮਿਹਰ ਹੈ। ਇੱਕ ਨਾ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਇੱਕ ਪ੍ਰੋਗਰਾਮ ਦੇ ਵਿੱਚ ਕਿਸੇ ਦੇ ਥੱਪੜ ਮਾਰਿਆ, ਕੀ ਉਹ ਵੀਡੀਓ ਤੁਹਾਡੀ ਹੈ?
ਜੀ ਜੀ। ਜੀ। ਹਾਂਜੀ।
ਜੀ, ਇਹ ਵੀਡੀਓ ਕੀ ਕਿਹੜੀ ਜਗ੍ਹਾ ਦੀ ਹੈ ਜੀ?
ਇਹ ਇੱਧਰ ਜੀ ਦੁਆਬੇ ਏਰੀਏ ਦੀ ਹੈ ਜੀ, ਪਿੰਡ ਦਾ ਨਾਂ ਤਾਂ ਚਲੋ ਕੀ ਲੈਣਾ ਆਪਾਂ।
ਅੱਛਾ ਜੀ, ਇਹ ਗੱਲ ਇਹ ਗੱਲ ਕੀ ਹੋਈ ਸੀ, ਥੱਪੜ ਕਿਉਂ ਮਾਰਨਾ ਪੈ ਗਿਆ ਜੀ?
ਇਹ ਅਸੀਂ ਉੱਥੇ ਗਾਈ ਜਾਂਦੇ ਸੀਗੇ ਜੀ,
ਜੀ।
ਅਤੇ ਇਹ ਸਾਊਂਡ ਵਾਲਾ ਸੀਗਾ ਜੀ ਬਾਈ ਕੋਈ, ਸਾਊਂਡ ਸਿਸਟਮ ਵਾਲਾ ਸੀ, ਅਤੇ ਅਸੀਂ ਇਹਨੂੰ ਆਵਾਜ਼ ਸੈੱਟ ਕਰਨ ਵਾਸਤੇ ਆਵਾਜ਼ ਮਾਰੀ ਸੀਗੀ, ਅਤੇ ਪਰ ਜਦੋਂ ਨੇੜੇ ਆਇਆ ਮੇਰੇ ਤੇ ਮੈਨੂੰ ਲੱਗਿਆ ਵਾ ਵੀ ਉਹਦੇ ਬੁੱਲਾਂ 'ਚ ਕੁਛ ਹੈਗਾ ਨਾ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰੇ ਜਰਦਾ ਲੱਗਿਆ ਵਾ, ਤਮਾਕੂ ਲੱਗਿਆ?
ਓਕੇ। ਹੂੰ।
ਕਹਿੰਦਾ ਵੀ ਨਹੀਂ।
ਹੂੰ।
ਅਤੇ ਮੈਂ ਉਹਨੂੰ ਫੇਰ ਆਖਿਆ, ਮੈਂ ਕਿਹਾ ਬੁੱਲ ਚੱਕ ਕੇ ਵਿਖਾ, ਅਤੇ ਉਹ ਕਹਿੰਦਾ ਵੀ ਮੈਂ ਬਾਹਰ ਥੁੱਕਿਆ ਆਉਂਦਾ ਵਾ, ਮਤਲਬ ਉਹਦੇ ਲੱਗਿਆ ਵਾ ਸੀਗਾ ਨਾ।
ਹੂੰ। ਜੀ।
ਅਤੇ ਉਹ ਕਹਿੰਦਾ ਵੀ ਲੱਗਿਆ ਵਾ, ਤੇ ਮੰਨਿਆ। ਫੇਰ ਉਹਦੇ ਮਾਰੀ ਆ ਜੀ ਚਪੇੜ ਵੀ ਮਹਾਰਾਜ ਦੀ ਹਜ਼ੂਰੀ 'ਚ ਜਰਦਾ ਲਾ ਕੇ ਬੈਠਾ ਵਾ।
ਹੂੰ। ਜੀ।
ਆਹੀ ਗੱਲ ਸੀ ਜੀ ਬਸ ਇੰਨੀ।
ਉਸ ਉਸ ਤੋਂ ਬਾਅਦ ਭ- ਭਾਈ ਸਾਹਿਬ ਜੀ ਕੀ ਹੋਇਆ ਜੀ ਉਹਦਾ?
ਉਦੋਂ ਬਾਅਦ ਉਹਨੂੰ ਸਿੰਘ ਲੈ ਗਏ ਸੀਗੇ ਜੀ ਨਾਲ ਦੇ, ਜਾਂ ਉਹ ਪ੍ਰਬੰਧਕ ਸਾਹਿਬਾਨ ਉੱਥੇ ਸੀਗੇ ਜਿਹੜੇ ਕਮੇਟੀ ਵਾਲੇ, ਉਹ ਲੈ ਗਏ ਸੀਗੇ ਬਾਹਰ।
ਅੱਛਾ ਜੀ। ਜੀ, ਕੀ ਪ- ਪ੍ਰਬੰਧਕਾਂ ਨੇ ਖਿਆਲ ਨਹੀਂ ਰੱਖੀ, ਇਹ ਨਿਗਾਹ ਨਹੀਂ ਰੱਖੀ ਇਸ ਚੀਜ਼ ਦੀ ਵੀ ਕੋਈ ਬੰਦਾ ਅ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ ਤੰਬਾਕੂ ਲਾ ਕੇ ਫਿਰ ਰਿਹਾ?
ਨਹੀਂ, ਹੁਣ ਉਹ ਤਾਂ ਐਂ ਆ ਨਾ ਵੀ ਨਿਗਾਹ ਪਈ ਦੀ ਗੱਲ ਆ ਜੀ, ਕਿਹੜਾ ਕਿਸੇ ਨੂੰ ਉਹ ਦੱਸ ਕੇ ਲਾ ਕੇ ਫਿਰਦਾ ਸੀਗਾ।
ਜੀ। ਹੂੰ। ਜੀ।
ਹਾਂਜੀ, ਉਹ ਤਾਂ ਕੁਦਰਤੀ ਮੇਰੇ ਵੀ ਕੋਲੇ ਆਇਆ ਤੇ ਮੈਨੂੰ ਪਤਾ ਲੱਗਿਆ ਜੀ।
ਜੀ। ਜੀ।
ਜੀ।
ਭਾਈ ਭਾਈ ਸਾਹਿਬ ਜੀ, ਇਹ ਵੀਡੀਓ ਵਾਇਰਲ ਹੋ ਰਹੀ ਆ, ਕੁਛ ਕੁ ਜਿਹੜੇ ਲੋਕ ਨੇ ਉਹ ਟਿੱਪਣੀ ਵੀ ਕਰ ਰਹੇ ਆ ਇਸ ਚੀਜ਼ ਦੀ ਵੀ ਜੇ ਜੇ ਕੋਈ ਗਲਤੀ ਸੀ ਤਾਂ ਉਹਨੂੰ ਕਿਸੇ ਪਿਆਰ ਦੇ ਨਾਲ ਸਮਝਾ ਦਿੰਦੇ।
ਜੀ ਜੀ।
ਬਹੁਤ ਲੋਕ ਇਸ ਚੀਜ਼ ਨੂੰ ਗੁੰਡਾਗਰਦੀ ਦਾ ਨਾਮ ਵੀ ਦੇ ਰਹੇ ਨੇ ਥੱਲੇ ਕਮੈਂਟਾਂ ਦੇ ਵਿੱਚ।
ਦੇਖੋ, ਪਿਆਰ ਦੇ ਨਾਲ ਤਾਂ ਉਹਨਾਂ ਨੂੰ ਸਮਝਾਇਆ ਜਾਂਦਾ ਜਿਹੜਾ ਅਣਜਾਣ ਹੋਵੇ ਨਾ।
ਹੂੰ।
ਹਰੇਕ ਗੁਰੂ ਘਰ ਦੇ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਬਾਹਰ ਤੱਕ ਲਿਖ ਕੇ ਲਾਇਆ ਹੁੰਦਾ ਵਾ, ਜਾਂ ਹਰੇਕ ਨੂੰ ਪਤਾ ਹੁੰਦਾ ਵੀ ਕੋਈ ਵੀ ਪ੍ਰਕਾਰ ਦਾ ਨਸ਼ਾ ਲੈ ਕੇ ਗੁਰੂ ਘਰੇ ਨਹੀਂ ਜਾਣਾ।
ਜੀ। ਜੀ।
ਗੁਰੂ ਘਰ ਦੀ ਹਦੂਦ ਦੇ ਅੰਦਰ ਨਹੀਂ ਸਿਆਣਾ ਬੰਦਾ ਨਸ਼ਾ ਲੈ ਕੇ ਜਾਂਦਾ ਨਾ।
ਜੀ।
ਸਿਆਣਾ ਬੰਦਾ ਤਾਂ ਚਲੋ ਨਸ਼ਾ ਕਰਦਾ ਹੀ ਨਹੀਂ, ਅਤੇ ਪਰ ਜਿਹੜੇ ਬੰਦੇ ਨੂੰ ਪਤਾ ਹੋਵੇ, ਕੋਈ ਅਣਜਾਣ ਤਾਂ ਹੈ ਨਹੀਂ ਸੀ, ਕੋਈ ਜਵਾਕ ਤਾਂ ਹੈ ਨਹੀਂ ਸੀ ਵੀ ਆਪਾਂ ਉਹਨੂੰ ਸਮਝਾਉਂਦੇ।
ਹੂੰ। ਜੀ। ਜੀ।
ਮਹਾਰਾਜ ਦੀ ਹਜ਼ੂਰੀ 'ਚ ਬਿਲਕੁਲ ਕੋਲ ਸੱਚੇ ਪਾਤਸ਼ਾਹ ਦੇ ਬੈਠਾ ਵਾ ਅਤੇ ਉਹਨੂੰ ਸ਼ਰਮ ਆਉਣੀ ਚਾਹੀਦੀ ਸੀ, ਫਿਰ ਉਹਦੇ ਹੁਣ ਕੁੱਟ ਖਾਣ ਵਾਲੇ ਕੰਮ ਹੀ ਆ।
ਜੀ।
ਹਾਂ, ਬਾਕੀ ਜਿਹੜੀ ਗੱਲ ਆ ਵੀ ਸੱਚ ਮਹਾਰਾਜ ਦੇ ਸਤਿਕਾਰ ਵਾਸਤੇ ਜੇ ਕੋਈ ਗੁੰਡੇ ਗੰਡੇ ਕਹਿੰਦਾ ਤਾਂ ਫਿਰ ਉਹਨਾਂ ਦੀ ਉਹ ਆ, ਉਹਨਾਂ ਦੀ ਮਾਨਸਿਕਤਾ ਨਾ, ਸਾਨੂੰ ਤਾਂ ਗੁੰਡੇ ਬਣਨਾ ਪਸੰਦ ਆ ਫਿਰ ਇਸ ਵੱਲ।
ਜੀ। ਤਾਂ ਜੀ ਕ ਉਹ ਕਮੇਟੀ ਨੇ ਉਸ ਤੋਂ ਬਾਅਦ ਦੇ ਵਿੱਚ ਕੀ ਐਕਸ਼ਨ ਲਿਆ ਜੀ ਉਹਨਾਂ 'ਤੇ?
ਕੋਈ ਉਹਦਾ ਤਾਂ ਕਾਫੀ ਮੈਨੂੰ ਲੱਗਦਾ ਹੋ ਗਿਆ ਸੀਗਾ, ਕਟਾਪਾ ਕਟੂਪਾ ਜੀ ਹੋ ਗਿਆ ਸੀ ਉਹਦਾ।
ਜੀ।
ਹਾਂਜੀ, ਕਿਉਂਕਿ ਅਸੀਂ ਤਾਂ ਉੱਥੇ ਡੇਢ ਦੋ ਘੰਟੇ ਗਾ ਕੇ ਉਤਰੇ ਨਾ ਸਟੇਜ ਤੋਂ ਫਿਰ।
ਜੀ, ਤੋ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਪੂਰਾ ਕਰਕੇ ਪੂਰਾ ਜਿਹੜਾ ਦੀਵਾਨ ਆ ਉਹ ਲਾ ਕੇ ਆਏ ਹੋ।
ਜੀ। ਹਾਂਜੀ ਹਾਂਜੀ ਹਾਂਜੀ।
ਜੀ। ਓ ਓਕੇ ਭਾਈ ਸਾਹਿਬ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਜੀ ਧੰਨਵਾਦ ਜੀ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਵਾਸਤੇ।
ਧੰਨਵਾਦ ਜੀ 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 ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਅਸੀਂ ਚਾਹਾਂਗੇ ਇਹ ਜਿਹੜੀ ਜਾਣਕਾਰੀ ਹੈ ਲੋਕਾਂ ਸਾਹਮਣੇ ਖੁੱਲ੍ਹ ਕੇ ਆਵੇ।
ਸ਼ੁਕਰੀਆ, ਵਾਹਿਗੁਰੂ ਜੀ। ਕੋਈ ਗੱਲ ਨਹੀਂ ਵਾਹਿ ਜੀ ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ।
ਜੀ, ਠੀਕ ਹੈ ਭਾਈ ਸਾਹਿਬ ਜੀ, ਸ਼ੁਕਰੀਆ ਬਹੁਤ ਬਹੁਤ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।